ਜੀ ਸਰ ਹਾਂਜੀ ਸਰ ਕੀ ਕਹਿਣਾ ਚਾਹਦੇ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਪਹਿਲਾ ਯੁੱਧ ਨਸ਼ਾ ਵਿਰੋਧੀ ਜਿਹੜੀ ਸ਼ੁਰੂਆਤ 1 ਮਾਰਚ 2025 ਤੋਂ ਕੀਤੀ ਗਈ ਸੀ ਤੇ ਜੰਗੀ ਪੱਧਰ ਤੇ ਨਸ਼ਾ ਦੇ ਖਿਲਾਫ ਜੰਗ ਲੜੀ ਗਈ ਹੈ ਵੱਡ ਬੱਦੀ ਗਿਣਤੀ ਦੇ ਵਿੱਚ ਜਿਹੜੇ ਡਰਗ ਤਸਕਰ ਹੈ ਉਹਨਾਂ ਦੀ ਰੈਸਟ ਕੀਤੀ ਗਈ ਹੈ ਤੇ ਉਹਦਾ ਹੀ ਨਤੀਜਾ ਹੈ ਕਿ ਹੁਣ ਸਟਰੀਟ ਲੈਵਲ ਤੇ ਜਿਹੜੇ ਡਰਗਸ ਦੀ ਮਿਲ ਡਰਗਸ ਦੀ ਜਿਹੜੀ ਸਪਲਾਈ ਹੈ ਬਹੁਤ ਵੱਡੇ ਤੇ ਖਤਰ ਜਿਹੜੀ ਖਤਮ ਹੋ ਗਈ ਹੈ ਉਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਤੇ ਵਾਰ ਦੀ ਸ਼ੁਰੂਆਤ ਕੀਤੀ ਗਈ ਹੈ ਗੈਂਗਸਟਰ ਦੇ ਵਾਰ ਦੇ ਅੰਡਰ ਇੱਕ ਸਪੈਸ਼ਲਾਈਜ਼ਡ ਆਪਰੇਸ਼ਨ ਆਪਰੇਸ਼ਨ ਪ੍ਰਹਾਰ 1 ਪਹਿਲੇ ਪੰਜਾਬ ਸਰਕਾਰ ਵੱਲ ਲਾਂਚ ਕੀਤਾ ਗਿਆ ਸੀ ਜਿਹਦੇ ਵਿੱਚ ਵੱਡੇ ਪੱਧਰ ਤੇ ਆਰਗੇਨਾਈਜ਼ਡ ਕ੍ਰਾਈਮਨਲਸ ਉਹਨਾਂ ਦੇ ਐਸੋਸੀਏਟਸ ਉਹਨਾਂ ਦੇ ਜਿਹੜੇ ਸ਼ਹਿ ਦੇਣ ਵਾਲੇ ਆ ਸਾਰਿਆਂ ਤੇ ਜਿਹੜੀ ਵੱਡੀ ਜੰਗੀ ਪੱਧਰ ਤੇ ਰੇਡ ਕੀਤੀ ਗਈ ਸੀ 72 ਘੰਟੇ ਦੀ ਆਪਰੇਸ਼ਨ ਸੀ ਤੇ ਕਾਫੀ ਵੱਡੀ ਸਾਨੂੰ ਪੰਜਾਬ ਪੁਲਿਸ ਨੂੰ ਸਫਲਤਾ ਮਿਲੀ ਸੀ। ਉਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਭਾਜਪਾ ਪੰਜਾਬ ਸਾਧ ਦੇ ਹੁਕਮਤ ਤਹਿਤ ਆਪਰੇਸ਼ਨ ਪ੍ਰਹਾਰ 2 ਜਿਹੜਾ ਪੰਜਾਬ ਸਰਕਾਰ ਵੱਲੋਂ ਲਾਂਚ ਕੀਤਾ ਗਿਆ ਇੱਕ ਸਪੈਸ਼ਲਾਈਜ਼ਡ ਆਪਰੇਸ਼ਨ ਹੈ 72 ਘੰਟੇ ਦਾ ਜਿਹਦੇ ਤਹਿਤ ਆਰਗੇਨਾਈਜ਼ਡ ਕ੍ਰਾਈਮਨਲਸ ਸੰਗਠਿਤ ਅਪਰਾਧ ਦੇ ਨਾਲ ਜੋ ਜੁੜੇ ਹੋਏ ਹਨ ਉਹਨਾਂ ਨੂੰ ਜੋ ਵੀ ਸਪੋਰਟ ਕਰਦੇ ਹਨ ਉਹਨਾਂ ਦੇ ਐਸੋਸੀਏਟਸ ਅਤੇ ਉਹ ਕ੍ਰਾਈਮਨਲਸ ਜੋ ਹਜੇ ਤੱਕ ਨਹੀਂ ਫੜੇ ਗਏ ਯਾ ਅਦਾਲਤ ਵੱਲੋਂ ਪਗੋੜੇ ਕਰਾਰ ਹਨ ਯਾ ਕਿਸੇ ਤਰੀਕੇ ਨਾਲ ਵੀ ਅਮਨ ਸ਼ਾਂਤੀ ਦਾ ਮਾਹੌਲ ਖਰਾਬ ਕਰਦੇ ਹਨ ਉਹ ਸਾਰੇ ਕ੍ਰਿਮੀਨਲਸ ਜਿਹੜੀ ਬੜੀ ਧਿਆਨ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਲਿਸਟਾ ਬਣਾਈਆਂ ਗਈਆਂ ਜਿਹੜੇ ਸਾਡੇ ਇਲਾਕਾ ਛੱਡ ਕੇ ਚਲੇ ਗਏ ਹਨ ਉਹ ਦੋਸ਼ੀਆਂ ਦੀ ਲਿਸਟਾ ਜਿਹੜੇ ਸਬੰਧਤ ਜ਼ਿਲ੍ਹਿਆਂ ਨਾਲ ਸ਼ੇਅਰ ਕੀਤੀਆਂ ਗਈਆਂ ਤੇ ਪੂਰੇ ਪੰਜਾਬ ਭਰ ਦੇ ਵਿੱਚ 72 ਘੰਟੇ ਤੋਂ ਲਗਾਤਾਰ ਹੀ ਵੱਡੇ ਪੱਧਰ ਤੇ ਰੇਡਸ ਚੱਲ ਰਹੀਆਂ ਜੇ ਆਪਾਂ ਕਪੂਰਥਲਾ ਜ਼ਿਲ੍ਹੇ ਦੀ ਗੱਲ ਕਰੀਏ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਦੋ ਦਿਨਾਂ ਦੇ ਵਿੱਚ ਛੋੜ ਤੱਕ 160 ਬੰਦੇ ਜੋ ਕਿ ਸਾਨੂੰ ਲੱਗਦਾ ਕਿਸ ਤਰ੍ਹਾਂ ਕਿਤੇ ਜੁਰਮ ਦੇ ਵਿੱਚ ਇਨਵੋਲਡ ਸਨ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਡੂੰਗਾਈ ਨਾਲ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਹੈ ਤਾਂ ਜਿਨ੍ਹਾਂ ਦੇ ਖਿਲਾਫ ਸਾਨੂੰ ਐਵੀਡੈਂਸ ਮਿਲਿਆ ਹੈ ਤਕਰੀਬਨ 80 ਦੋਸ਼ੀਆ ਦੀ ਅਸੀਂ ਅਰੈਸਟ ਵੱਖ-ਵੱਖ ਮੁਕਦਮਿਆਂ 'ਚ ਜਿਹੜੀ ਪਾਈ ਹੈ ਜੋ ਕਿ ਹਿਨਸ ਕ੍ਰਾਈਮ ਦੇ ਕੇਸਸ ਆਹ ਹੋਰ ਜਿਹੜੇ ਜਿਹੜੇ ਹਿਨਸ ਕ੍ਰਾਈਮਸ ਹੈਗੇ ਆ ਮੰਨ ਲਓ ਸਨੇਚਿੰਗ ਦੇ ਕੇਸਸ ਮੰਨ ਲਓ ਕਿਸੇ ਆਰਗੇਨਾਈਜ਼ ਕ੍ਰਿਮੀਨਲ ਨੂੰ ਜਿਹੜਾ ਸਪੋਰਟ ਕਰਦੇ ਆ ਉਹਨਾਂ ਦੀ ਅਰੈਸਟ ਕੀਤੀ ਗਈ ਹੈ ਇਸ ਆਪਰੇਸ਼ਨ ਪ੍ਰਹਾਰ ਕੋ ਦੇ ਤਹਿਤ ਪੂਰੇ ਜ਼ਿਲ੍ਹੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਆ ਜਿੱਥੇ ਗੈਂਗਸਟਰਸ ਦੇ ਹਾਈਡਆਊਟ ਹੈ ਉੱਤੇ ਸਪੈਸ਼ਲਾਈਜ਼ਡ ਆਪਰੇਸ਼ਨਸ ਜਿਹੜੇ ਚਲਾਏ ਜਾ ਰਹੇ ਆ ਅੱਜ ਪਿੰਡ ਝੇੜੂ ਤੇ ਵਿੱਚ ਵੱਡੇ ਪੱਧਰ ਤੇ ਜਿਹੜੀ ਫੋਰਸ ਬਲ ਤਾਇਨਾਤ ਕਰਕੇ ਘੇਰਾ ਪਾ ਕੇ ਵਕ-ਵਕ ਪੀਜੀਸ ਹੋ ਕੇ ਜਿਹੜੇ ਰੈਸਟ ਹਾਊਸਸ ਹੈ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਅ ਕੱਲ ਨੂੰ ਜਿੱਦਾਂ ਮੈਂ ਪਰਸਨਲੀ ਮਹਿਤਾਬਪੁਰ ਮੁਹੱਲਾ ਸਾਡਾ ਇੱਕ ਕ੍ਰਿਮੀਨਲਸ ਦਾ ਹਾਈਡਆਊਟ ਜਿਹੜਾ ਮੰਨਿਆ ਜਾਂਦਾ ਹੈ ਪੂਰੇ ਮੁਹੱਲੇ ਨੂੰ ਘੇਰਾ ਪਾ ਕੇ ਅਸੀਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕੋਆਰਡੀਨੇਟਡ ਸਰਚ ਆਪਰੇਸ਼ਨ ਕੀਤਾ ਸੀ ਉਹਦੇ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਬੱਕ-ਬੱਕ ਸਬਡਿਵੀਜ਼ਨਸ ਦੇ ਵਿੱਚ ਬਲੈਕ ਮਾਰਕਸ ਵੀ ਕੱਢੇ ਗਏ ਆ ਜਿਹੜਾ ਕਿ ਇੱਕ ਪਬਲਿਕ ਦਾ ਕੌਨਫੀਡੈਂਸ ਬਿਲਡਿੰਗ ਮੈਜ਼ਰ ਵੀ ਹੈਗਾ ਹੈ ਜਿਹਨੂੰ ਅਸੀਂ ਲੋਕਾਂ ਨੂੰ ਬੇਸਿਕਲੀ ਇਹ ਲੋਕਾਂ ਤੋਂ ਮੈਸੇਜ ਪਹੁੰਚਾਉਣੇ ਆ ਕਿ ਉਹਨਾਂ ਦੀ ਸੁਰੱਖਿਆ ਤੇ ਉਹਨਾਂ ਦੀ ਸੇਵਾ ਦੇ ਵਿੱਚ ਅਸੀਂ 24 ਘੰਟੇ ਹਾਜ਼ਰ ਆ ਇਸ ਤੋਂ ਬਾਅਦ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਵੱਡੇ ਪੱਧਰ ਤੇ ਨਾਕੇ ਲਾ ਕੇ ਸ਼ੱਕੀ ਪ੍ਰਸ਼ਾਦੀ ਟੂ व्हीਲਰ ਬਗੈਰ ਨੰਬਰ ਪਲੇਟ ਹੋ ਕੇ ਸ਼ੱਕੀ ਮੁੰਡੇ ਜਿਹੜੇ ਘੁਮਰੇ ਹੈਗੇ ਆ ਜਾਂ 4 व्हीਲਰ ਗੱਡੀਆਂ ਜਿਹਦੇ ਵਿੱਚ ਜਿਹੜੇ ਸਸਪੀਸ਼ੀਅਸ ਲੋਕੀ ਘੁਮਰੇ ਹਨ ਉਹਨਾਂ ਨੂੰ ਰੋਕ ਕੇ ਸਖਤੀ ਨਾਲ ਚੈਕਿੰਗ ਕੀਤੀ ਹੈ ਤੇ ਲੇਟ ਨਾਈਟ ਆਪਰੇਸ਼ਨ ਤੇ ਖਾਸ ਧਿਆਨ ਜਿਹੜਾ ਦਿੱਤਾ ਜਾ ਰਿਹਾ ਹੈ ਤੇ ਰਾਤ ਨੂੰ ਅਚਨਚੇ ਚੈਕਿੰਗ ਵਕਫਕ ਥਾਵਾਂ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਚਲਾਈ ਜਾ ਰਹੀ ਹੈ ਸਾਰੇ ਜਿਹੜੇ ਜ਼ਿਲ੍ਹੇ ਦੇ ਐਂਟਰੀ ਤੇ ਐਗਜ਼ਿਟ ਪੁਆਇੰਟਸ ਆ ਉਹਨਾਂ ਤੇ ਨਾਕਾ ਲਾਇਆ ਜਾ ਰਿਹਾ ਹੈ ਅਜ ოਪਰੇਸ਼ਨ ਪਹਾੜ ਦੋ ਦਾ ਦੂਜਾ ਦਿਨ ਹੈਗਾ ਅੱਜ ਤੇ ਦਿਨ ਵੀ ਇਤਾਂ ਹੀ ਜਿਹੜਾ ਆਪਣਾ ოਪਰੇਸ਼ਨ ਚੱਲਦਾ ਰਹੂਗਾ ਤੇ ਕੱਲ ਦੇ ਦਿਨ ਵੀ ਅਸੀਂ ਸਾਰੇ ਦਿਨ ਜਿਹੜੇ ਦੋਸ਼ੀ ਸਾਨੂੰ ਲੋੜਿੰਦੇ ਹੀ ਹੈਗੇ ਆ ਉਹਨਾਂ ਦੇ ਉੱਤੇ ਰੇਡ ਕਰਾਂਗੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਪੰਜਾਬ ਪੁਲਿਸ ਪੰਜਾਬ ਸਰਕਾਰ ਤੁਹਾਡੇ ਸੁਰੱਖਿਆ ਦੇ ਲਈ ਬਚਤਮੰਦ ਹੈ ਪਰ ਤੁਹਾਨੂੰ ਸਾਨੂੰ ਤੁਹਾਡੇ ਸਾਥ ਦੀ ਵੀ ਬਹੁਤ ਜ਼ਿਆਦਾ ਲੋੜ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿਸੇ ਸ਼ੱਕੀ ਵਸਤੂ ਜਾਂ ਕਿਸੇ ਸ਼ੱਕੀ ਇਨਸਾਨ ਦੀ ਤੁਹਾਨੂੰ ਜੇ ਸੂਚਨਾ ਮਿਲਦੀ ਹੈ ਤੁਰੰਤ ਹੀ ਆਪਣੇ ਨੀਅਰੈਸਟ ਜਿਹੜੇ ਪੁਲਿਸ ਅਫਸਰ ਨੂੰ ਉਹਦੀ ਸੂਚਨਾ ਦਿੱਤੀ ਜਾਵੇ ਤਾਂ ਜੋ ਸਮੇਂ ਸਿਰ ਅਸੀਂ ਕਾਰਵਾਈ ਕਰੀਏ ਤੇ ਕੋਈ ਹਾਦਸਾ ਹੋਣ ਤੋਂ ਅਸੀਂ ਜਿਹੜਾ ਬਚਾਅ ਕਰ ਸਕੀਏ ਇਹ ਗੈਂਗਸਟਰ ਰੈਲਰਟਨੈਸ ਹੈ ਇਹ ਚੇਤਾਵਨੀ ਹੈ ਦੇਖੋ ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਗੈਂਗਸਟਰ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਉਹਦਾ ਨਾਂ ਗੈਂਗਸਟਰਾਂ ਤੇ ਬਾਹਰ ਪੰਜਾਬ ਸਰਕਾਰ ਨੇ ਦਿੱਤਾ ਗਿਆ ਹੈ ਆਪਰੇਸ਼ਨ ਪ੍ਰਹਾਰ ਤੋਂ ਇੱਕ ਸਰਜਿਕਲ ਸਟ੍ਰਾਈਕ ਹੈਗੀ ਹੈ 72 ਘੰਟੇ ਦਾ ਇੱਕ ਇੰਟੈਂਸਿਵ ਆਪਰੇਸ਼ਨ ਹੈ ਜਿਹਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਪੂਰਾ ਜਿਹੜਾ ਪੁਲਿਸ ਬਲ ਹੈ ਉਹਨੂੰ ਅਸੀਂ ਗੈਂਗਸਟਰਜ਼ ਉਹਨਾਂ ਦੇ ਨਾਲ ਜੁੜੇ ਕ੍ਰਾਈਮਨਲਸ ਉਹਨਾਂ ਨੂੰ ਸ਼ਹਿ ਦੇਣ ਵਾਲੇ ਉਹਨਾਂ ਨੂੰ ਫਾਈਨਾਂਸ ਕਰਨ ਵਾਲੇ ਤੇ ਇਸ ਸੰਗਠਿਤ ਅਪਰਾਧ ਨਾਲ ਜੁੜੇ ਕੋਈ ਵੀ ਵਿਅਕਤੀ ਦੀ ਖਾਸ ਲਿਸਟਿੰਗ ਕਰਕੇ ਉਹਨਾਂ ਤੇ ਅਸੀਂ ਵਾਰ ਕਰ ਰਹੇ ਹਾਂ ਤਾਂ ਕਿ ਉਹਦਾ ਗੈਕਸਨ ਬਾਤਾ ਤੇ ਕ੍ਰਿਮੀਨਲ ਸਾਡੀ ਲੱਕ ਤੋੜ ਸਕੀ ਹੈ ਗੈਕਸਨ ਕਾਬੂ ਕਰਨ ਲਈ ਫੋਰਸ ਬਤਾਈ ਜਾਵੇ ਕਿ ਉਹ ਅਜਿਹਾ ਬਿਲਕੁਲ ਜਿਹੜਾ ਲਗਾਤਾਰ ਸਾਡੇ ਆਪਰੇਸ਼ਨ ਚੱਲਦੇ ਹਨ ਸਾਡੀ ਸੀਆਈਏ ਟੀਮਸ ਵੀ ਜਿਹੜੀ ਲੱਗਿਆ ਹੋਈਆਂ ਹਨ ਆਲਮੋਸਟ ਸਾਡੇ ਸਾਰੇ ਜਿੰਨੇ ਵੀ ਸੰਗਠਿਤ ਅਪਰਾਧ ਦੇ ਕੇਸ ਫਗਵਾੜੇ ਚ ਹੋਏ ਹਨ ਸਾਰੇ ਤੇ ਸਾਰੇ ਹੀ ਟ੍ਰੇਸਟਾਂ ਸਾਰਿਆਂ ਦੇ ਵਿੱਚ ਇਹ ਅਰੈਸਟ ਜਿਹੜੀ ਪਈ ਹੋਈ ਹੈ ਤੇ ਅਸੀਂ ਲਗਾਤਾਰ ਤੇ ਦੇ ਵਿੱਚ ਕੰਮ ਕਰਦੇ ਰਵਾਂਗੇ ਤੇ ਜਿਹੜੀ ਫੋਰਸ ਵੀ ਹੋਰ ਵਧਾ ਵਧਾਣ ਦੇ ਉਪਰਾਲੇ ਕੀਤੇ ਜਾ ਰਹੇ ਹਨ